ਦੇਖ ਕਿੰਨੀ ਆਕੜ ਹੈ ਹਜੇ ਵੀ, ਐ ਨਾ ਕਿ ਮੂੰਹ ਪਾਸੇ ਕਰਕੇ। ਜਮੀ ਐ ਨਹੀਂ ਹੈਗਾ ਗਾ ਵੀ ਚਾਚਾ ਚਾਚੀ ਨਾਲ ਮਾੜਾ ਮੋਟਾ ਬੁਲਾ ਲਿਆ ਕਰਾਂ। ਮੇਰੀ ਗੱਲ ਸੁਣੋ ਜੀ, ਖੜੇ ਹੋ ਕੇ।
ਕੀ ਗੱਲ ਹੋ ਗਈ?
ਹੋਣਾ ਕੀ ਹੈ, ਦੇਖ ਲੈ ਸਾਰੇ ਉਦੋਂ ਭੈਣ ਵੀ ਕਹਿੰਦੀ ਤੁਸੀਂ ਜਵਾਕਾਂ ਨੂੰ ਬੁਲਾਉਂਦੇ ਨਹੀਂ ਹੈਗੇਗੇ। ਤੇ ਉਹ ਵੀਰਪਾਲ ਦੇ ਕੰਮ ਦੇਖ ਲੈ, ਕਾਲਜ ਜਾਂਦੀ ਸੀ, ਮੈਂ ਉੱਧਰ ਜਾਂਦੀ ਸੀ ਮਾਸੀ ਕੇ, ਤੇ ਬਾਹਰ 'ਚ ਨਾ ਮੂੰਹ ਬਣਾ ਕੇ ਲੰਘੀ ਹੈ, ਦੇਖ ਲੈ।
ਹਾਂ, ਉਹ ਪਰੇ ਦਫਾ ਹੋਣ ਦੇ, ਤੂੰ ਕੀ ਲੈਣਾ?
ਲੈਣਾ ਤਾਂ ਮੈਂ ਨਹੀਂ ਕੁਛ, ਪਰ ਮਨ ਨਹੀਂ ਦੁਖੀ ਹੁੰਦਾ? ਆਪਾਂ ਤਾਂ ਸਾਰਿਆਂ ਦੇ ਕਹੇ ਕਹਾਏ ਫਿਰ ਵੀ ਇਹਨਾਂ ਨੂੰ ਨੇੜੇ ਲਾਉਣ ਦੀ ਸੋਚਦੇ ਆਂ। ਇਹ ਕੁੜੀ 'ਚ ਕੁਛ ਜ਼ਿਆਦਾ ਹੀ ਆਕੜ ਹੈ, ਹੁਣ ਵੀ ਨਹੀਂ ਐ ਸੋਚਦੀ ਵੀ ਮੇਰਾ ਮਾਂ ਪਿਓ ਸਿਰ ਤੇ ਹੈ ਨਹੀਂਗਾ, ਵੀ ਮੇਰਾ ਚਾਚਾ ਚਾਚੀ ਸਿਰ ਤੇ ਹੱਥ ਰੱਖਣਗੇ।
ਓਹੋ, ਹੋਰ ਉਂਗਲਾਂ ਲਾਈ ਜਾਂਦੇ, ਉਧਰੋਂ ਭੈਣ ਨੂੰ ਭਖਾ ਕੇ ਭੇਜਤਾ ਕਿ ਸਾਡੇ ਨਾਲ ਵਰਤਦੇ ਨਹੀਂ ਗਏ ਹੈ।
ਫੇਰ ਉਹ ਤੇ ਭੈਣ ਵੀ ਕਹਿ ਕੇ ਗਈ, ਲੈ ਤੁਸੀਂ ਜਵਾਕਾਂ ਨੂੰ ਬੁਲਾਉਂਦੇ ਨਹੀਂ, ਬੁਲਾਉਂਦੇ ਨਹੀਂ।
ਚੁੱਪ ਕਰਕੇ ਬੀ ਲੈਣ ਜਾ ਵੜਿਆ ਗੁਜਰਾਤ ਹੈ, ਨਾ ਪੁੱਛਿਆ ਨਾ ਕਰਿਆ, ਕੀ ਗੱਲ ਹੈ?
ਫਿਰ ਤੁਹਾਨੂੰ ਕੀ ਲੋੜ ਆ, ਤੁਸੀਂ ਐਵੇਂ ਇੰਟਰਫੇਅਰ ਕਰਦੇ ਹੋ ਵਿੱਚ। ਆਪਣਾ ਜਿਹੜਾ ਕੰਮ ਹੈ ਨਾ ਮੇਨ, ਤੁਸੀਂ ਉਹਦੇ ਤੇ ਫੋਕਸ ਰੱਖੋ।
ਮੇਰਾ ਤਾਂ ਫੋਕਸ ਉੱਤੇ ਹੀ ਆ। ਤੂੰ ਮੇਰੀ ਗੱਲ ਸੁਣੋ, ਮੈਨੂੰ ਨਾ ਕਿਸੇ ਨੇ ਜਿਹੜਾ ਤਰੀਕਾ ਦੱਸਿਆ ਨਾ, ਪਲਾਨ ਦੱਸ ਕੇ ਗਿਆ ਸੀਗਾ, ਠੀਕ ਆ, ਉਹ ਮੇਰਾ ਦੋਸਤ ਰੇਸ਼ਮ, ਮੈਂ ਤਾਂ ਫਿਰ ਚਲਾ ਤਾ, ਠੀਕ ਆ।
ਬਸ ਫੇਰ। ਹੂੰ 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 ਹੂੰ। ਬਸ ਫਿਰ ਤੁਸੀਂ, ਬਸ ਫਿਰ ਤੇ ਦੱਸਿਓ, ਪਤਾ ਵੀ ਨਾ ਲੱਗੇ ਕਿਸੇ ਨੂੰ।
ਹਾਂ, ਪਤਾ ਆਪਾਂ ਕਿਉਂ ਲੱਗਣ ਦੇਵਾਂਗੇ, ਬਸ ਤੂੰ ਨਾ ਭੇਤ ਖੋਲਦੀ ਕਿਤੇ, ਬੁੜੀਆਂ ਵਾਲਾ ਕੰਮ ਕਰਦੇ।
ਹਾਂ, ਨਾ ਨਾ, ਹੂੰ ਹੂੰ ਹੂੰ।
ਬੰਦਿਆਂ ਨਾਲ ਫਿਰ ਵੀ ਹਾਜ਼ਮਾ ਹੁੰਦਾਗਾ, ਬੁੜੀਆਂ ਦੇ ਕੋਈ ਗੱਲ ਨਹੀਂ ਪਚਦੀ ਹੁੰਦੀਗੀ।
ਹਾਜ਼ਮੇ ਵਾਲੀ ਕੀ ਗੱਲ ਹੈ ਜੀ? ਇਹੋ ਜਿਹੀ ਗੱਲ ਨਾ ਮੈਂ ਥੋੜਾ ਕਿਸੇ ਕੋਲੇ ਕਰੂੰਗੀ, ਆਪਣੇ ਦੋਨਾਂ 'ਚ ਹੀ ਗੱਲ ਰਹੂਗੀ, ਠੀਕ ਹੈ ਨਾ? ਰੋਟੀ ਖਾ ਕੇ ਵੀ ਤਾਂ ਬੰਦਾ ਪਚਾਉਂਦਾ ਹੀ ਹੈ।
ਕੰਧਾਂ ਦੇ ਵੀ ਕੰਨ ਹੁੰਦੇ ਆ। ਮੈਨੂੰ ਐ ਤੇ ਤੂੰ ਮਾੜੀ ਮੋਟੀ ਇੱਕ ਅੱਧੀ ਸਹੇਲੀ ਕੋਲੇ ਗੱਲ ਨਿਕਲ ਗਈ ਨਾ, ਕਿਤੇ ਮੈਨੂੰ ਅੰਦਰ ਨਾ ਕਰਾ ਦੀ।
ਉਹ ਤਾਂ ਮੈਂ ਮੈਂ ਨਹੀਂ ਨਹੀਂ, ਆਪਾਂ ਅੱਜ ਗੱਲ ਕਰ ਲਈ, ਹੁਣ ਇਹ ਤੋਂ ਬਾਅਦ ਇਸ ਟੌਪਿਕ ਤੇ ਆਪਾਂ ਘਰੇ ਗੱਲ ਹੀ ਨਹੀਂ ਕਰਨੀ। ਤੇ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਹਾਂ, ਵੈਸੇ ਇਹ ਗੱਲ ਨੂੰ ਭੁੱਲ ਹੀ ਜਾਈਂ, ਠੀਕ ਹੈ?
ਹਾਂ ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਣੀ ਹੈ, ਫਿਰ ਮੈਂ ਉੱਧਰ ਜਾਣਾ ਮਾਸੀ ਕੇ, ਠੀਕ ਹੈ?
ਠੀਕ ਆ। ਇਹ ਤਾਂ ਯਾਰ ਇਹਦੋਂ ਵੀ ਲੁਕੋ ਰੱਖਣਾ ਪਊਗਾ। ਜਿਹੜਾ ਮੈਂ ਉਧਰਲੀ ਚਾਲ ਖੇਡਤੀ ਨਾ, ਉਹ ਚਾਲ ਦੇ ਤਾਂ ਰੰਗ ਨਿਆਰੇ ਹੀ ਨਿਕਲਣਗੇ। ਨਾਲੇ ਸੱਪ ਮਰ ਜੂ, ਨਾਲੇ ਮੇਰੀ ਸੋਟੀ ਬਚ ਜੂ, ਠੀਕ ਹੈ? ਨਾਲੇ ਤਾਂ ਉਹ ਰਾਹ ਵਾਲਾ ਕੰਡਾ ਚੱਕਿਆ ਜਾਊਗਾ ਤੇ ਨਾਲੇ ਜਿਹੜੀ ਜ਼ਮੀਨ ਇਹਨਾਂ ਦੇ ਨਾਂ ਤੇ ਆਉਂਦੀ ਆ 4 ਕਿੱਲੇ, ਉਹ ਮੇਰੇ ਨਾਂ ਤੇ ਆ ਜਾਊਗੀ।
ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਬਾਈ, ਕੌਣ? ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ, ਨਿੱਕਾ ਬੋਲਦਾ। ਨਹੀਂ ਬਾਈ, ਇਹ ਰਾਜੂ ਦਾ ਨੰਬਰ ਸੀ। ਰਾਜੂ ਕਿੱਥੇ ਬਾਈ? ਹੈਂ? ਨਾ ਯਾਰ ਬਾਈ, ਯਾਰ ਮੈਨੂੰ ਯਕੀਨ ਹੀ ਨਹੀਂ ਆ ਰਿਹਾ ਯਾਰ। ਮੇਰੀ ਤਾਂ ਬਾਈ 2 ਮਿੰਟ ਹੋ ਗਏ ਪਹਿਲਾਂ ਹੁਣ ਗੱਲ ਹੋ ਕੇ ਹਟੀ ਉਹਨਾਂ ਨਾਲ। ਨਹੀਂ ਬਾਈ ਯਾਰ, ਨਾ ਬਾਈ, ਉਹ ਤਾਂ ਮੇਰਾ ਧਰਮ ਦਾ ਭਾਈ ਬਣਿਆ ਹੋਇਆ ਸੀ। ਅੱਛਾ ਯਾਰ, ਇਹ ਗੱਲ ਹੋ ਗਈ ਬਾਈ। ਯਾਰ ਮੈਨੂੰ ਯਕੀਨ ਨਹੀਂ ਆ ਰਿਹਾ ਬਾਈ। ਹਾਏ ਰੱਬਾ, ਕਾਲੇ ਕੋਲੇ ਜਾਨਾ ਮੈਂ ਤਾਂ।
ਕੀ ਗੱਲ ਹੋ ਗਈ? ਕਮਲਾ ਹੋ ਗਿਆ?
ਗੱਲ ਕੀ ਹੋਣੀ ਆ? ਮੈਂ ਤਾਂ ਤੇਰੇ ਕੋਲੇ ਗੱਲ ਸੁਣ ਕੇ ਭੱਜਾ ਆ।
ਕੀ ਗੱਲ ਹੋ ਗਈ? ਆ ਜਾ, ਆ ਜਾ, ਇੱਧਰ ਆ ਜਾ। ਉਹ ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਚਾਚਾ?
ਹਾਂ।
ਮੇਰੇ ਕੋਲ ਤਾਂ ਹੁਣ ਫੋਨ ਆਇਆ ਸੀ।
ਹਾਂ।
ਰਾਜੂ ਬਾਰੇ।
ਅੱਛਾ, ਆਪਣਾ ਰਾਜੂ?
ਹਾਂ, ਆਪਣਾ ਰਾਜੂ ਬਾਹਰ ਨਹੀਂ ਗਿਆ?
ਹਾਂ ਹਾਂ।
5 ਮਿੰਟ ਪਹਿਲਾਂ ਮੇਰੇ ਨਾਲ ਉਹਦੀ ਗੱਲ ਹੋ ਕੇ ਹਟੀ ਸੀ।
ਹਾਂ।
ਇਹ ਤੋਂ ਬਾਅਦ ਮੇਰੇ ਕੋਲ ਫੇਰ ਫੋਨ ਆ ਗਿਆ।
ਹਾਂ।
ਮੈਂ ਕਿਹਾ ਕਿਤੇ ਰਾਜੂ ਦਾ ਫੋਨ ਹੈ।
ਹਾਂ।
ਉੱਥੋਂ ਕਿਸੇ ਮੁੰਡੇ ਨੇ ਫੋਨ ਕਰਤਾ ਕਿ ਰਾਜੂ ਦਾ ਐਕਸੀਡੈਂਟ ਹੋ ਗਿਆ।
ਤੂੰ ਕਮਲਾ ਹੋ ਗਿਆ ਯਾਰ, ਐਕਸੀਡੈਂਟ?
ਕਮਲਾ ਕਾਹਨੂੰ ਚਾਚਾ, ਮੇਰੇ ਕੋਲ ਤਾਂ ਫੋਨ ਆਇਆ ਸੀ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ।
ਉਹ ਮੈਂ, ਤੂੰ ਪਹਿਲਾਂ ਪਾਣੀ ਪੀ ਲੈ।
ਉਹ ਚਾਚਾ, ਪਾਣੀ ਪੂਣੀ ਕੋਈ ਗੋਲੀ ਮਾਰ, ਉਹ ਮੇਰਾ ਧਰਮ ਦਾ ਯਾਰ ਸੀਗਾ, ਮੇਰਾ ਤਾਂ ਜੀ ਨਹੀਂ ਲੱਗਦਾ, ਮੈਨੂੰ ਉਹਦੇ ਕੋਲ ਲੈ ਚੱਲ।
ਠੀਕ ਹੈ? ਓਹੋ, ਚੱਲ ਮੈਂ ਕੋਈ ਨਾ, ਕੋਈ ਨਾ, ਤੂੰ ਉਹ ਨਾ ਕਰ, ਤੂੰ ਪਾਣੀ ਪੂਣੀ ਪੀ ਤੇ ਮੈਂ ਕੋਈ ਨਾ ਆਪੇ ਪਤਾ ਕਰ ਲੈਣਾ, ਠੀਕ ਹੈ? ਤੈਨੂੰ ਵੀ ਲੈ ਜਾਊਂਗਾ, ਠੀਕ ਹੈ?
ਚਾਚਾ, ਭਰਾਵਾਂ ਤੋਂ ਵੱਧ ਕੇ ਸੀਗਾ, ਬਹੁਤ ਮੋਹ ਪਿਆਰ ਸੀ ਉਹਦੇ ਨਾਲ ਮੇਰਾ।
ਕੋਈ ਨਾ, ਪਤਾ ਤਾਂ ਕਰੀਏ ਇੱਕ ਵਾਰੀ।
ਮੇਰੇ ਬਿਨਾਂ ਸਾਹ ਨਹੀਂ ਲੈਂਦਾ ਹੁੰਦਾ ਸੀ, ਮੈਂ ਉਹਦੇ ਬਿਨਾਂ ਕਿਵੇਂ ਸਾਹ ਲਊਂਗਾ?
ਓਹੋ, ਇਹ ਤਾਂ ਮੈਨੂੰ ਪਤਾ ਹੈਗਾ, ਤੁਹਾਡੀ ਚੰਗੀ ਯਾਰੀ ਦੋਸਤੀ ਆ, ਮੈਨੂੰ ਪਤਾ ਤਾਂ ਕਰ ਲੈਣ ਦੇ ਪੁੱਤ।
ਚਾਚਾ, ਇੱਕ ਵਾਰੀ ਉਹਨੂੰ ਮੈਨੂੰ ਮਿਲਾ ਦੇ।
ਮੈਂ ਤੈਨੂੰ ਮਿਲਾ ਤਾਂ ਦੇਊਂਗਾ, ਮਿਲਾ ਦਊਂਗਾ, ਇੱਕ ਵਾਰੀ ਪਤਾ ਤਾਂ ਕਰ ਲਈਏ ਆਪਾਂ।
ਚਾਚਾ, ਜਦੋਂ ਮੇਰੇ ਕੋਲ ਫੋਨ ਆਇਆ, ਮੈਨੂੰ ਕੁਝ ਨਹੀਂ ਦਿਸਿਆ, ਕੋਈ ਨਹੀਂ ਦਿਖਿਆ ਮੈਨੂੰ, ਤੂੰ ਹੀ ਦਿਖਿਆ ਸੀ, ਮੈਂ ਤੇਰੇ ਕੋਲ ਭੱਜਿਆ ਆਇਆ ਚਾਚਾ।
ਚੱਲ ਕੋਈ ਨਾ, ਘਬਰਾ ਨਾ, ਘਬਰਾ ਨਾ, ਸਾਨੂੰ ਵੀ ਦੁੱਖ ਆ, ਠੀਕ ਹੈ, ਘਬਰਾ ਨਾ, ਠੀਕ ਹੈ? ਚੱਲ ਕੋਈ ਨਾ, ਮੈਂ ਪਤਾ ਕਰਦਾ, ਠੀਕ ਹੈ?
ਚਾਚਾ, ਛੇਤੀ ਕਰੀਂ ਥੋੜ੍ਹਾ ਜਿਹਾ।
ਕੋਈ ਨਾ, ਕੋਈ ਨਾ। ਆਹ ਤਾਂ ਠੀਕ ਹੋਇਆ ਯਾਰ, ਹੈ ਕੰਮ, ਹੈ ਬਹੁਤ ਵਧੀਆ। ਮੈਂ ਤਾਂ ਪਲਾਨ ਬਣਾਇਆ ਸੀ, ਆਹ ਤਾਂ ਰੱਬ ਨੇ ਹੀ ਰੋੜਾ, ਮਤਲਬ ਰੋੜਾ ਚੱਕਤਾ ਮੇਰਾ ਰਾਹ ਦਾ। ਇੱਕ ਤਾਂ ਚੱਕਿਆ ਗਿਆ, ਜਿਹੜਾ ਦੂਜਾ ਗਾ ਰੋੜਾ, ਕੁੜੀ ਨੂੰ ਤਾਂ ਮੈਂ ਆਪੇ ਹੀ ਵੇਖ ਲਊ। ਆਖੇ ਤੈਨੂੰ ਠੇਕਾ ਵੀ ਨਹੀਂ ਦਿੰਦੇ ਅਸੀਂ ਜ਼ਮੀਨ ਦਾ। ਹੁਣ ਦੇਖ, ਜ਼ਮੀਨ ਪੂਰੀ ਵਾਹੂੰਗਾ। ਠੇਕੇ ਦੀ ਗੱਲ ਕਰਦੇ ਸੀ, ਦੱਬ ਕੇ ਦਿਖਾਊਂਗਾ ਜ਼ਮੀਨ, ਕਬਜ਼ਾ ਕਰੂੰਗਾ। ਇਹ ਕੁੜੀ ਮੇਰਾ ਕੀ ਕਰ ਲੂ? ਕੁੜੀ ਨੂੰ ਤਾਂ ਮੈਂ ਆਪੇ ਦੇਖ ਲੂੰ। ਇਹਨਾਂ ਦੇ ਪਿਓ ਨੇ ਨਾ ਮੋਟਰ ਵਾਲਾ ਬਾਂਹ ਰੱਖਿਆ ਸੀਗਾ ਚਲਾਕੀ 'ਚ, ਨਾਲੇ ਕੱਸੀ ਦਾ ਪਾਣੀ ਲੱਗਦਾ ਸੀ, ਨਹਿਰੀ ਪਾਣੀ। ਹੁਣ ਪਤਾ ਚੱਲੂ, ਕਰੂੰ ਸੂਤ ਪਾਊਂ ਹੁਣ 9 ਦੀਆਂ 11 ਹੈਂ। ਇਹ ਨਾਲ ਪੰਗਾ ਲੈਂਦੇ ਸੀਗੇ, ਬਾਹਲਾ ਚਤਰ ਬਣਦਾ ਸੀਗਾ ਰਾਜੂ ਭਤੀਜਾ, ਨਾਲੇ ਭੈਣ ਨਾਲੋਂ ਫਿੱਕ ਪਵਾਉਂਦੇ ਆ ਮੇਰਾ। ਬਾਹਲੇ ਹੁਸ਼ਿਆਰ ਸੀ। 29 ਦੀ 31 ਪੈ ਗਈ ਹੁਣ। ਰੱਬ ਨੇ ਹੀ ਪਾਤੇ, ਮੇਰਾ ਤਾਂ ਸਿਰਫ ਪਲਾਨ ਹੀ ਸੀਗਾ। ਹੁਸ਼ਿਆਰ ਬਣਦੇ ਸੀ।
ਵਾਹ ਓਏ ਮੇਰੇ ਰੱਬਾ, ਤੇਰੀਆਂ ਵੀ ਕਰਾਮਾਤਾਂ ਕਮਾਲ ਨੇ, ਹੈਂ? ਕਦੇ ਰੋੜੇ ਚੱਕ ਦੇਣਾ, ਕਦੇ ਕੰਡੇ ਬੀਜ ਦੇਣਾ। ਵਾਹ ਓਏ ਮੇਰੇ ਰੱਬਾ, ਮੇਰੇ ਤਾਂ ਤੂੰ ਰਾਹ ਹੀ ਸਾਫ਼ ਕਰੀ ਜਾਂਦਾ।
ਲੈ ਚੱਲ, ਕੰਮ ਖਤਮ ਹੋ ਗਿਆ। ਕੀ ਹੋ ਗਿਆ? ਓਏ ਗੱਲ ਤਾਂ ਦੱਸੋ, ਕੀ ਹੋ ਗਿਆ?
ਅੱਜ ਤਾਂ ਕੁਝ ਨਾ ਕੁਝ ਬਣਾ ਲਾ।
ਬਣਾਵਾਂ ਕੀ, ਦੱਸੋ?
ਚਾਹੇ ਖੀਰ ਬਣਾ ਲਾ, ਠੀਕ ਹੈ?
ਉਹ ਮੈਂ ਬਣਾ ਤਾਂ ਲਊਂਗੀ, ਮੈਨੂੰ ਦੱਸੋ ਤਾਂ ਸਹੀ ਕੀ ਹੋਇਆ?
ਗੱਲ ਦੱਸਣ ਵਾਲੀ ਆ ਤੇ ਦੱਸਣ ਵਾਲੀ ਹੈ ਵੀ ਨਹੀਂ।
ਨਹੀਂ, ਅੱਜ ਇੰਨੇ ਖੁਸ਼ ਹੈ ਕਿਉਂ ਤੁਸੀਂ?
ਇਹ ਤਾਂ ਮੈਂ ਬੰਬ ਬਾਅਦ ਵਿੱਚ ਖੋਲੂਗਾ, ਬਾਅਦ ਵਿੱਚ ਬੰਬ ਫਟੂਗਾ। ਪਹਿਲਾਂ ਤੂੰ ਮਿੱਠਾ ਤਿਆਰ ਕਰ।
ਪਹਿਲਾਂ ਆਪਦੀ ਫੇਵਰੇਟ ਚੀਜ਼ ਖਾ ਕੇ ਫਿਰ।
ਹਾਂ, ਪਹਿਲਾਂ ਖੀਰ ਬਣਾ ਲਾ, ਫੇਰ ਗੱਲ ਦੱਸੂ, ਠੀਕ ਹੈ?
ਚਲੋ ਠੀਕ।
ਬਣਾ ਗਿਆ।
ਕੀ ਹੋਇਆ ਇਹ ਜੀ ਖੁਸ਼ੀ ਵਾਲੀ ਗੱਲ? ਇੰਨੇ ਖੁਸ਼ ਤਾਂ ਮੈਂ ਅੱਜ ਇਹ ਪਹਿਲੀ ਵਾਰੀ ਦੇਖੇ ਆ। ਦੇਖੋ, ਚਲੋ ਪੁੱਛਦੀ ਆ ਬਾਅਦ ਚ, ਮੈਂ ਪਹਿਲਾਂ ਖੀਰ ਬਣਾਉਣੀ ਆ ਇਹਨਾਂ ਵਾਸਤੇ ਫਿਰ।
ਓਹੋ, ਹੁਣ ਆਹ ਕਿਹਦਾ ਵੱਜੀ ਜਾਂਦਾ ਹੈ? ਕੰਮ ਵੀ ਨਹੀਂ ਕੋਈ ਕਰਨ ਦਿੰਦੇ ਗੇ। ਐਂ ਤਾਂ ਹੈ ਨਹੀਂ ਕੋਈ ਕੰਮ ਨਿਬੜ ਜੂਗਾ।
ਹੈਲੋ ਭੈਣੇ, ਘਰੇ ਹੀ ਆ?
ਹਾਂ ਹਾਂ ਬਾਈ, ਘਰੇ ਹੀ ਐ।
ਰੱਬ ਨੇ ਬਹੁਤ ਮਾੜੀ ਕੀਤੀ।
ਕਿਵੇਂ ਬਾਈ? ਤੂੰ ਗੱਲ ਤਾਂ ਦੱਸ ਮੈਨੂੰ, ਗੱਲ ਕੀ ਹੈ?
ਭੈਣੇ, ਇੱਥੇ ਨਹੀਂ ਦੱਸਣਾ, ਵਾਧੂ ਫਟਾਫਟ ਘਰੇ ਆ ਜਾ। ਆ ਜਾ ਮੇਰੀ ਵੱਡੀ ਭੈਣੇ, ਆ ਜਾ, ਇੱਥੇ ਆ ਕੇ ਦੱਸਦਾ ਤੈਨੂੰ।
ਓਹੋ, ਆ ਤਾਂ ਮੈਂ ਜਾਊਂਗੀ, ਆਉਣ ਦਾ ਤਾਂ ਕੀ ਹੈਗਾ, ਪਰ ਮੈਨੂੰ ਇੱਕ ਵਾਰੀ ਗੱਲ ਦਾ ਤਾਂ ਪਤਾ ਲੱਗੇ ਬਾਈ। ਨਾਲੇ ਤੇਰੀ ਬਾਜ ਜੀ ਕਾਹਤੋਂ ਐ ਬਦਲੀ ਜੇ ਪਈ ਐ? ਹੈਂ, ਕੀ ਮਾੜੀ ਕਰਤੀ ਰੱਬ ਨੇ? ਬਾਈ, ਕੀ ਆਖੀ ਜਾਨਾ? ਜਾਂ ਮੈਨੂੰ ਪੂਰੀ ਗੱਲ ਦੱਸ ਦੇ। ਚਲ ਠੀਕ ਹੈ, ਚੰਗਾ, ਮੈਂ ਆਉਣੀ ਆ। ਆ ਗਈ, ਚੰਗਾ। ਹੇ ਪ੍ਰਮਾਤਮਾ, ਖੈਰ ਸੁੱਖ ਰੱਖੀ ਮੇਰੇ ਪੇਕਿਆਂ ਦੇ ਘਰੇ। ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ, ਸੁੱਖ ਦਾ ਸੁਨੇਹਾ ਹੀ ਹੋਵੇ। ਕੀ ਗੱਲ ਹੈ? ਨਾਲੇ ਬਾਈ ਨੇ ਐਡਾ ਫੋਨ ਕਰਤਾ ਤੱਦੀ ਦਾ ਵੀ ਹੁਣੇ ਆ ਜਾ, ਨਾਲੇ ਗੱਲ ਦਾ ਪਰਦਾ ਰੱਖ ਗਿਆ। ਚਲ ਦੇਖਦੀ ਹਾਂ, ਜਾਨੀ ਆ।
ਮੰਮੀ, ਮੇਰਾ ਚਾਰਜ ਨਹੀਂ ਦੇਖਿਆ ਏ?
ਚਾਰਜ?
ਫੋਨ ਲੋ ਹੋਇਆ ਪਿਆ ਮੇਰਾ।
ਉੱਥੇ ਹੀ ਹੋਊਗਾ ਅੰਦਰ ਚਾਰਜ, ਮੈਂ
ਹਾਂ, ਮੂੰਹ ਕੀਤਾ, ਰੋ ਕੇ ਹਟੀ ਆਂ?
ਨਾ, ਮੈਂ ਕਾਹਦੇ ਵਾਸਤੇ ਰੋਣਾ?
ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਹੋਈ।
ਐ ਮੂੰਹ ਕਰ ਰੱਖਿਆ, ਮੈਨੂੰ ਨਹੀਂ ਪਤਾ ਲੱਗੂ ਮੇਰੇ ਮਾਂ ਦਾ? ਗੱਲ ਹੋਈ ਆ, ਦੱਸ।
ਕੋਈ ਗੱਲ ਨਹੀਂ ਹੋਈ।
ਤੂੰ ਦੱਸ ਤਾਂ ਦੇ, ਮੈਂ ਐਂ ਕਾਹਤੋਂ ਕਰਦੀ, ਦੱਸ ਕੀ ਗੱਲ ਹੋਈ?
ਮੈਂ ਨਾ ਤੇਰੇ ਨਾਨਕੇ ਜਾਨੀ ਆ ਨਾਲ।
ਕਿਆ?
ਤੇਰੇ ਮਾਮੇ ਦਾ ਫੋਨ ਆਇਆ ਸੀ।
ਕਿਵੇਂ?
ਦੱਸਿਆ ਤਾਂ ਕੁਛ ਹੈ ਨਹੀਂ ਕਿ ਗੱਲ ਤਾਂ ਕੋਈ ਹੋਰ ਹੀ ਹੋ ਗਈ ਭੈਣੇ, ਇੱਥੇ ਆਈ ਨੂੰ ਦੱਸੂਗਾ, ਪਿੰਡ ਆ ਜਾ ਫਟਾਫਟ, ਜਿੰਨੀ ਛੇਤੀ ਹੋਈ ਦਾ ਆਈ ਦਾ ਉਨੀ ਛੇਤੀ ਆ ਜਾ।
ਹੁਣ ਤੂੰ ਕੱਲੀ ਜਾਏਂਗੀ?
ਤੇ ਹੋਰ ਮੇਰੇ ਨਾਲ ਕੌਣ ਜਾਊਗਾ?
ਫਿਰ ਮੈਂ ਚੱਲਦਾ ਤੇਰੇ ਨਾਲ, ਚੱਲ।
ਫਿਰ ਘਰੇ ਜਿੰਦਾ ਲਾਉਣਾ ਪਊਗਾ ਆਪਾਂ ਨੂੰ।
ਲਾ ਦੇ ਕੋਈ ਨਾ ਫਿਰ, ਜੇ ਹੁਣ ਜ਼ਰੂਰੀ ਗੱਲ ਹੀ ਕਹੀ ਜਾਂਦੇ, ਫਿਰ ਜਾਣਾ ਤਾਂ ਪਊਗਾ ਕਿਰਾ। ਮਾਮੇ ਨੂੰ ਪੁੱਛ ਲੈ ਸੀ ਕੀ ਕਹਿੰਦੇ ਆ।
ਚੱਲ ਆ ਜਾ ਫਿਰ, ਘਰੇ ਜਿੰਦਾ ਲਾ ਕੇ ਵਗ ਚੱਲਦੇ।
ਲੈ ਆ ਭੈਣ ਵਰਗੇ ਵੀ ਆ ਗਏ। ਆ ਜਾਓ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਆ ਜਾ, ਬਹਿ ਜਾ ਇੱਥੇ ਬਹਿ ਜਾ।
ਕੁਰਸੀ ਲੈ ਲਾ ਉਰੇ ਚੱਲ।
ਆ ਬਹਿ ਜਾ।
ਹੋਰ ਮਾਮਾ ਜੀ, ਠੀਕ ਹੋ?
ਵਧੀਆ ਵਧੀਆ।
ਹੋਰ ਸੁਣਾਓ ਜੀ।
ਠੀਕ ਆ।
ਕੀ ਗੱਲ ਬਾਈ, ਕਾਹਤੋਂ ਤੂੰ ਮੈਨੂੰ ਏਡੀ ਕਾਹਲ ਨਾਲ ਸੱਦਿਆ, ਛੇਤੀ ਦੇਣੇ ਆ ਜਾ, ਤੇ ਨਾਲੇ ਆਏਂ ਜੇ ਕਾਹਤੋਂ ਬੈਠਾ ਹੈ?
ਭੈਣੇ ਤੈਨੂੰ ਕੀ ਦੱਸਾਂ ਮੈਂ।
ਕੀ ਦੱਸਾਂ, ਕੀ ਹੋ ਗਿਆ, ਗੱਲ ਤਾਂ ਦੱਸ ਦੇ।
ਕੀ ਗੱਲ ਹੋ ਗਈ ਮਾਮਾ ਜੀ?
ਜਦੋਂ ਕਹਿੰਦੇ ਹੁੰਦੇ ਨਾ ਰੱਬ ਮੁਸੀਬਤ ਪਾਉਂਦਾ ਨਾ ਜਾਂ ਕੋਈ ਦੁੱਖ ਦਿੰਦਾ, ਦੱਸਦਾ ਨਹੀਂ ਭੈਣੇ। ਆਪਣਾ ਰਾਜੂ ਨਹੀਂ ਗਿਆ ਸੀ ਗੁਜਰਾਤ,
ਹਾਂ।
ਉਹਦੇ ਦੋਸਤ ਆਇਆ ਸੀਗਾ, ਉਹ ਕਹਿੰਦਾ ਉਹਦਾ ਤਾਂ ਉੱਥੇ ਐਕਸੀਡੈਂਟ ਹੋ ਗਿਆ ਭੈਣੇ।
ਹਾਏ ਹਾਏ ਬਾਈ, ਤੂੰ ਮੈਨੂੰ ਕੀ ਸੁਨੇਹਾ ਦੇਤਾ?
ਹਾਏ। ਪੁੱਛ ਨਾ ਭੈਣੇ, ਉਹਦਾ ਲਾਸ਼ ਦਾ ਵੀ ਕਹਿੰਦੇ ਖੁਦਰ ਬੁਦਰ ਨਹੀਂ ਮਿਲਿਆ, ਉਹਦਾ ਥਾਣੇ ਵਾਲਿਆਂ ਨੇ ਸੰਸਕਾਰ ਕੀਤਾ।
ਹਾਏ ਰੱਬਾ, ਆ ਸਾਡੇ ਨਾਲ ਕੀ ਕਰਤਾ?
ਆਏ ਓਏ, ਆਏ ਓਏ ਰੱਬਾ, ਆਏ ਓਏ ਰੱਬਾ,
ਆ ਕੀ ਕੀਤਾ ਤੂੰ ਰੱਬਾ? ਪਹਿਲਾਂ ਉਹਦਾ ਮਾਂ ਪਿਓ ਚ ਖੋ ਲਿਆ, ਹੁਣ ਉਹ ਵੀ ਖੋ ਲਿਆ।
ਆਏ ਓਏ ਰੱਬਾ। ਚਾਚੇ ਲਈ ਭਤੀਜਿਆਂ 'ਚ ਕੋਈ ਫਰਕ ਨਹੀਂ ਹੁੰਦਾ, ਭਤੀਜਾ ਭਤੀਜੀ ਕਿੰਨੇ ਪਿਆਰੇ ਹੁੰਦੇ ਆ ਭੈਣੇ, ਪੁੱਛ ਨਾ।
ਹਾਏ
ਹੈਂ।
ਬਾਈ, ਹੁਣ ਹੋਰ ਦੱਸ ਫਿਰ, ਕੁੜੀ ਨੂੰ ਦੱਸਿਆ ਕਿ ਦੱਸਿਆ ਨਹੀਂ ਘਰੇ?
ਹੂੰ।
ਕੁੜੀ ਕਿੱਥੇ ਆ?
ਓਏ
ਤੂੰ ਤਾਂ ਆਪਦੇ ਘਰੇ ਬੈਠਾ ਹੈ, ਤੇਰਾ ਹੱਕ ਸੀ ਉਹਦੇ ਘਰੇ ਜਾਣ ਦਾ।
ਏ, ਕੁੜੀ ਨੂੰ ਕਾਹਨੂੰ ਦੱਸਿਆ ਭੈਣੇ, ਕੁੜੀ ਨੂੰ ਨਹੀਂ ਦੱਸਿਆ ਮੈਂ। ਉਹਦਾ ਨਿੱਕਾ ਜਦੋਂ ਘਬਰਾ ਕੇ ਆਇਆ ਸੀ ਨਾ, ਉਹਦਾ ਵਿਚਾਰਾ ਨਾਲ ਦੀ ਨਾਲ ਦੱਸ ਕੇ ਭੱਜ ਗਿਆ। ਮੈਂ ਤਾਂ ਸਿਮਰ ਨੂੰ ਵੀ ਨਹੀਂ ਦੱਸਿਆ ਅਜੇ ਤੀਕਰ, ਤਾਂ ਹੀ ਤਾਂ ਮੈਂ ਤੈਨੂੰ ਫੋਨ ਕੀਤਾ।
ਮਾਮਾ
ਪੁੱਛ ਨਾ।
ਓਏ ਰੱਬਾ, ਵਿਚਾਰੇ ਦੇ ਲਾਸ਼ ਨੂੰ ਵੀ ਨਹੀਂ ਮਿਲਿਆ, ਬਸ ਅਗਨੀ ਭੇਟ ਨਹੀਂ ਹੋਈ, ਪਤਾ ਨਹੀਂ ਕਿਵੇਂ ਹੋਈ। ਟੁਕੜੇ ਟੁਕੜੇ ਹੋ ਗਈ ਕਹਿੰਦੇ ਲਾਸ਼ ਉਹਦੀ, ਟੁਕੜੇ ਟੁਕੜੇ।
ਬਾਈ ਬਸ ਕਰ ਜਾ, ਮੈਥੋਂ ਨਹੀਂ ਸੁਣਿਆ ਜਾਂਦਾ, ਨਹੀਂ ਸੁਣਿਆ ਜਾਂਦਾ ਮੈਥੋਂ, ਬਸ ਚੁੱਪ ਕਰ ਜਾ।
ਨਾਲੇ ਤੁਰਿਆ ਜਾਂਦਾ ਸੀਗਾ। ਹੂੰ।
ਮੈਂ ਜਾਂਦੀ ਹਾਂ ਬਈ ਉਧਰ, ਮੈਂ ਕੁੜੀ ਕੋਲ ਜਾ ਕੇ ਦੇਖਦੀ ਹਾਂ ਕੁੜੀ ਦਾ ਕੀ ਹਾਲ ਚਾਲ।
ਹੂੰ।
ਕੁੜੀ ਨੂੰ ਕਿਸੇ ਨੇ ਦੱਸਿਆ ਜਾਂ ਕਿਵੇਂ, ਕਿੱਥੇ ਉੱਥੇ ਜਵਾਕੜੀ ਇਕੱਲੀ ਮਰੀ ਜਾਂਦੀ ਹੋਵੇ।
ਇਹ ਨਹੀਂ ਦੱਸਿਆ। ਓਏ। ਹਾਏ ਰੱਬਾ। ਅੱਛਾ।
ਚਲ ਕੋਈ ਨਾ ਮਾਮਾ ਜੀ, ਹੌਸਲਾ ਰੱਖੋ, ਠੀਕ ਹੈ?
ਹਾਏ। ਹਾਂ।
ਕੋਈ ਨਹੀਂ, ਇੱਦਾਂ ਹੌਲਾ ਨਾ ਕਰੋ ਜੀ, ਕੋਈ ਗੱਲ ਨਹੀਂ।
ਕੀ ਕਰਾਂ ਭਾਂਜਿਆ, ਪੁੱਛਣਾ, ਰੱਬ ਤਾਂ ਵੈਰੀ ਬਣ ਗਿਆ।
ਮੈਂ ਵੀ।
ਪਹਿਲਾਂ ਮੇਰੇ ਭਰਾ ਤੇ ਭਰਜਾਈ ਨੂੰ ਖੋਹ ਲਿਆ, ਹੁਣ ਇਹ ਵੀ।
ਉਹ ਬੈਠੀ ਹੈ।
ਕੋਈ ਨਹੀਂ ਮਾਮਾ ਜੀ, ਮੈਂ ਮਾੜਾ ਜਿਹਾ ਭੈਣ ਕੋਲ ਜਾ ਕੇ ਆਉਣੀ ਜੀ, ਠੀਕ ਹੈ ਜੀ।
ਹਾਏ ਰੱਬਾ।
ਲੈ ਭੈਣ ਹੋਰੇ ਆਏ ਸੀ, ਚਲੇ ਗਏ ਉਹ?
ਹੋਰ।
ਕੀ ਹੋ ਗਿਆ, ਤੁਸੀਂ ਐਂ ਜੇ ਬੈਠੇ ਹੋ?
ਮੈਂ ਤਾਂ ਤੈਨੂੰ ਦੱਸਿਆ ਨੀਗਾ ਉਦੋਂ ਜਦੋਂ ਤੇਰੇ ਕੋਲ ਨਿੱਕਾ ਆ ਕੇ ਗਿਆ।
ਹੂੰ।
ਕੀ ਕਰਾਂ ਤੈਨੂੰ ਮੈਂ ਤਾਂ।
ਤੁਸੀਂ ਬੁਝਾਰਤਾਂ ਜਿਹੀਆਂ ਨਾ ਪਾਓ ਜੀ, ਤੁਸੀਂ ਮੈਨੂੰ ਖੁੱਲ੍ਹ ਕੇ ਗੱਲ ਦੱਸੋ ਕੀ ਹੈ, ਮੈਨੂੰ ਖੁਦ ਨੂੰ ਅਜੀਬ ਜਿਹੀ ਘਬਰਾਹਟ ਹੁੰਦੀ ਹੈ, ਤੁਸੀਂ ਐਂ ਉਹ ਕਰਦੇ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਹੋ। ਕੀ ਹੋ ਗਿਆ?
ਕੀ ਦੱਸਾਂ ਮੈਂ ਤੈਨੂੰ, ਰਾਜੂ ਦਾ ਐਕਸੀਡੈਂਟ ਹੋ ਗਿਆ ਗੁਜਰਾਤ ਦੇ ਵਿੱਚ। ਹੋਰ ਸਰੀਰ ਦੇ ਪੁਰਜੇ ਪੁਰਜੇ ਨਹੀਂ ਮਿਲੇ, ਇੱਥੇ ਲਾਸ਼ ਲਿਆਉਣ ਵਾਲੀ ਹੈ ਨਹੀਂ ਸੀਗੀ, ਥਾਣੇ ਵਾਲਿਆਂ ਨੇ ਸੰਸਕਾਰ ਕਰਤਾ।
ਐਕਸੀਡੈਂਟ? ਨਹੀਂ, ਤੁਹਾਨੂੰ ਕਿਹਨੇ ਦੱਸੀ ਹੈ ਇਹ ਗੱਲ?
ਉਹ ਮੈਨੂੰ ਤਾਂ ਆਪ ਹੁਣੇ ਪਤਾ ਚੱਲਿਆ ਗਾ।
ਚਲ ਇਹਨੂੰ ਨਹੀਂ ਦੱਸਦੀ, ਇਹਦੀ ਤੋਂ ਇਹ ਗੱਲ ਲੁਕੋ ਕੇ ਰੱਖ। ਵੀਰਪਾਲ, ਵੀਰਪਾਲ।
ਭੂਆ ਜੀ, ਭੂਆ ਜੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਫੋਨ ਨਹੀਂ ਲਾਇਆ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਹੋਰ ਘਰੇ ਸਾਰੇ ਠੀਕ ਸੀ?
ਹਾਂ ਪੁੱਤ, ਠੀਕ ਸੀ।
ਭੂਆ ਜੀ, ਕੰਮ ਆਏ ਸੀ ਕੋਈ? ਕੱਲ ਤਾਂ ਗਏ ਸੀ, ਅੱਜ ਮੈਂ ਉਹੀ ਕਹਿੰਦੀ ਹਾਂ, ਗੁੱਸਾ ਨਾ ਕਰਿਓ। ਨਾਲੇ ਭੂਆ, ਕੀ ਹੋ ਗਿਆ? ਤੁਹਾਡਾ ਮੂੰਹ ਜਿਹਾ ਕਾਹਤੋਂ ਉਤਰਿਆ ਪਿਆ?
ਹੋਣਾ ਕੀ ਹੈ ਪੁੱਤ, ਤੇਰੀ ਕਿਸਮਤ ਹੈ ਨਾ ਜਿਹੜੀ, ਇਹ ਪਤਾ ਨਹੀਂ ਕੀ ਰੱਬ ਨੇ ਪੁੱਠੇ ਹੱਥ ਨਾਲ ਲਿਖੀ ਹੈ। ਜਿੰਨੇ ਦੁੱਖ ਹੈ ਸਾਰੇ ਤੇਰੇ ਕਰਮਾਂ 'ਚ ਹੀ ਹੈ।
ਲੈ ਭੂਆ, ਕੋਈ ਨਹੀਂ, ਹੁਣ ਤਾਂ ਰੱਬ ਨੇ ਮੈਨੂੰ ਸਬਰ ਦੇਤਾ। ਮੰਮੀ ਹੁਣਾਂ ਦੀ ਯਾਦ ਹੁਣ ਨਹੀਂ ਆਉਂਦੀ ਮੈਨੂੰ। ਐਵੇਂ ਨਾ ਟੈਨਸ਼ਨ ਲਈ ਜਾਇਆ ਕਰ ਤੂੰ। ਕੁਛ ਨਹੀਂ ਹੁੰਦਾ, ਬਹੁਤ ਟਾਈਮ ਹੋ ਗਿਆ, ਸਬਰ ਤਾਂ ਕਰਨਾ ਹੀ ਪਊਗਾ।
ਹਾਂ ਪੁੱਤ, ਸਬਰ ਤਾਂ ਕਰਨਾ ਹੀ ਪਊਗਾ। ਇਹ ਤਾਂ ਮੈਨੂੰ ਵੀ ਪਤਾ ਹੈ ਕਿ ਸਬਰ ਕਰਨਾ ਪੈਂਦਾ।
ਪਰ ਜਿਹੜਾ ਸਬਰ ਹੈ ਨਾ, ਬਹੁਤ ਔਖਾ ਕਰਨਾ ਪੈਂਦਾ ਹੈਗਾ। ਇੱਕ ਤਾਂ ਹੁੰਦਾ ਵੀ ਆਸ ਹੁੰਦੀ ਹੈ ਵੀ ਫਲਾਨਾ ਬੰਦਾ ਆਪਣਾ ਘਰੋਂ ਗਿਆ ਤੇ ਉਹ ਵਾਪਸ ਮੁੜ ਕੇ ਆਊਗਾ। ਜਦੋਂ ਰੱਬ ਆਸਾਂ ਖਤਮ ਕਰ ਦਿੰਦਾ ਨਾ, ਫਿਰ ਸਾਰੇ ਸਬਰ ਵੀ ਟੁੱਟ ਜਾਂਦੇ ਆ।
ਭੂਆ, ਕੀ ਗੱਲ ਹੋ ਗਈ? ਗੋਲ ਮੋਲ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦੇ ਆ? ਮੈਨੂੰ ਗੱਲ ਤਾਂ ਦੱਸੋ, ਕੀ ਹੋ ਗਿਆ?
ਪੁੱਤ, ਮੈਂ ਤੈਨੂੰ ਕੀ ਦੱਸਾਂ?
ਲੈ ਭੂਆ, ਜਿਹੜੀ ਗੱਲ ਆ ਮੈਨੂੰ ਉਹ ਦੱਸ, ਛੇਤੀ ਦੱਸੋ ਨਾਲੇ, ਹੁਣ ਮੇਰੇ ਤੋਂ ਵੇਟ ਨਹੀਂ ਹੁੰਦੀ।
ਪੁੱਤ, ਤੈਨੂੰ ਰੱਬ ਨੇ ਇੰਨੇ ਕੁ ਦੁੱਖ ਦੇਤੇ ਕਿ ਤੂੰ ਕੱਲੀ ਜ਼ਿੰਦਗੀ ਆਪਦੀ ਕੱਢਣ ਲਈ ਹੁਣ ਤਕੜੀ ਹੋ ਜਾ। ਪੱਥਰ ਹੋ ਕੇ ਤੈਨੂੰ ਆਪਦੀ ਕੱਲੀ ਜ਼ਿੰਦਗੀ ਕੱਢਣੀ ਪਊਗੀ।
ਲੈ ਭੂਆ। ਲੈ ਭੂਆ, ਕੱਲੇ ਕੱਲੇ ਕਾਹਤੋਂ ਕਹੀ ਜਾਂਦੀ ਆ? ਮੇਰਾ ਵੀਰਾ ਹੈਗਾ ਤਾਂ ਹੈਗਾਗਾ।
ਬਹੁਤ ਮਾੜਾ ਹੋਇਆ ਜੀ। ਤੇ ਆਪਣੀ ਵੀਰਪਾਲ ਨੂੰ ਪਤਾ ਇਸ ਗੱਲ ਦਾ?
ਨਹੀਂ ਪਤਾ, ਨਹੀਂ ਪਤਾ।
ਚੱਲ ਮੈਂ ਵੀ ਜਾ ਕੇ ਆਉਣੀ ਆ ਵੀਰਪਾਲ ਕੋਲੇ।
ਪੁੱਤ, ਸਾਰੇ ਦੁੱਖ ਰੱਬ ਨੇ ਤੈਨੂੰ ਹੀ ਦੇਤੇ।
ਲੈ ਭੂਆ, ਮੰਮੀ ਹੁਣਾਂ ਦੇ ਦੁੱਖ ਨਾਲੋਂ ਕੋਈ ਦੁੱਖ ਵੱਡਾ ਥੋੜੀ ਹੋ ਸਕਦਾਗਾ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਨਾ ਗੱਲ ਦੱਸ ਦਿਓ ਕੀ ਹੋ ਗਿਆ। ਖੈਰ ਸੁੱਖ ਤਾਂ ਹੈਗੀ ਆ ਉੱਥੇ ਤਾਂ? ਸਾਰੇ ਠੀਕ ਆ ਪਿੰਡ ਤਾਂ?
ਸਾਰੇ ਠੀਕ ਹੈ ਪੁੱਤ ਪਿੰਡ, ਪਰ ਉੱਥੋਂ ਦੀ ਸੌਖ ਨੂੰ ਵੀ ਮੈਂ ਕੀ ਕਰੂੰਗੀ? ਕਹਿੰਦੇ ਹੁੰਦੇ ਨਾ, ਬੁੜੀ ਨੂੰ ਦੋ ਔਖਾਂ ਮਾਰਦੀਆਂ ਹੁੰਦੀਆਂ ਨੇ, ਜਾਂ ਢਿੱਡ ਦੀ ਤੇ ਜਾਂ ਪੇਕਿਆਂ ਦੀ, ਤੇ ਉਹ ਔਖ ਮੈਨੂੰ ਲੱਗ ਗਈ ਪੇਕਿਆਂ ਦੀ।
ਹਾਂ ਭੂਆ, ਐਂ ਤਾਂ ਮੈਨੂੰ ਵੀ ਪਤਾ, ਤੂੰ ਵੀ ਨਾ ਬਹੁਤ ਦੁਖੀ ਰਹਿੰਦੀ ਆ, ਸਾਡੀ ਟੈਨਸ਼ਨ ਲੈਂਦੀ ਆ ਨਾ ਦੋਨੇ ਭੈਣ ਭਰਾਵਾਂ ਦੀ। ਤੂੰ ਟੈਨਸ਼ਨ ਨਾ ਲਿਆ ਕਰ, ਸਾਰਾ ਕੁਝ ਠੀਕ ਹੋ ਜਾਊਗਾ।
ਪੁੱਤ, ਟੈਨਸ਼ਨ ਕਿਵੇਂ ਨਾ ਲਵਾਂ? ਟੈਨਸ਼ਨ ਲੈਣੀ ਪੈਂਦੀ ਹੈ ਪਰ।
ਹਾਂ ਮਾਂ, ਤੂੰ ਵੀ ਇੱਥੇ ਹੀ ਬੈਠੀ ਆ?
ਵੀਰਾ ਵੀ ਆਏਗਾ। ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੈ ਭੈਣੇ?
ਹਾਂ ਬਈ, ਵਧੀਆ।
ਠੀਕ ਹੈ?
ਹਾਂ ਵਧੀਆ।
ਪੜ੍ਹੀ ਨਹੀਂ ਭੈਣੇ?
ਹਾਂ ਬਈ, ਵਧੀਆ ਨਹੀਂ ਸੀ, ਬਹਿ ਜਾਓ ਉੱਧਰ।
ਇੱਧਰ ਆ ਜਾ।
ਪਾਣੀ ਲੈ ਕੇ ਦੇਵਾਂ ਪਹਿਲਾਂ?
ਨਹੀਂ, ਕੁਛ ਨਹੀਂ ਲੈਣਾ।
ਪਾਣੀ ਲੈ। ਵੀਰੇ ਨੂੰ ਤਾਂ ਪਾਣੀ ਲਿਆਦਾ ਭੂਆ।
ਕੁਛ ਨਹੀਂ ਪੀਣਾ ਖਾਣਾ, ਸਾਡੇ ਨਾਲ ਕੁਛ ਨੰਗੇ ਨਾ ਅਸੀਂ ਪੀਏ। ਬਸ।
ਭੂਆ, ਤੂੰ ਪਹਿਲਾਂ ਵੀ ਆਈ ਸੀ, ਪਰ ਪਹਿਲਾਂ ਤਾਂ ਐ ਕਰਿਆ ਨਹੀਂ ਸੀ। ਹੁਣ ਅਜੀਬ ਜਿਹਾ ਕਾਹਤੋਂ ਤੂੰ ਰੋਈ ਕਾਹਤੋਂ ਜਾਂਦੀ ਆਂ? ਕੀ ਗੱਲ ਹੋ ਗਈ ਵੀਰੇ, ਕੀ ਹੋ ਗਿਆ?
ਉਹ ਭੈਣੇ, ਹੁਣ ਕੀ ਦੱਸਾਂ ਤੈਨੂੰ।
ਲੈ, ਵੀਰਾ ਕਹਿੰਦਾ ਕੀ ਦੱਸਾਂ। ਬਾਈ ਦੱਸ, ਜਿਹੜੀ ਕੋਈ ਗੱਲ ਹੋਈ ਹੈ, ਕੀ ਹੋਇਆ?
ਰਾਜੂ ਨਹੀਂ ਗਿਆ ਸੀ ਆਪਣਾ ਗੁਜਰਾਤ 'ਚ?
ਹਾਂ ਭੂਆ, ਮੇਰੀ ਗੱਲ ਹੋਈ ਸੀ ਸਵੇਰੇ, ਆ ਜਾਊਗਾ ਅੱਜ ਸ਼ਾਮ ਤੱਕ।
ਕਿੱਥੋਂ ਆ ਜਾਊਗਾ?
ਕਿੱਥੋਂ ਆ ਜਾਊਗਾ? ਜਿੱਥੇ ਗਿਆ ਗਾ ਮੁੜੇ ਆਊਗਾ। ਵੀਰਾ ਕਹਿੰਦਾ ਸੀ ਮੈਂ ਟਾਈਮ ਨਾਲ ਹੀ ਆ ਜਾਊਂਗਾ ਸ਼ਾਮ ਨੂੰ।
ਪੁੱਤ, ਉਹ ਝੂਠਾ ਹੈ, ਤੈਨੂੰ ਝੂਠੇ ਦਲਾਸੇ ਦਿੰਦਾ ਹੈ। ਉਹ ਨਹੀਂ ਆਉਂਦਾ।
ਝੂਠਾ? ਲੈ ਭੂਆ, ਵੀਰਾ ਝੂਠਾ ਹੋ ਸਕਦਾਗਾ? ਐਂ ਕਿਉਂ ਕਹੀ ਜਾਂਦੀ ਆ? ਨਹੀਂ, ਮੇਰਾ ਵੀਰਾ ਨਹੀਂ ਝੂਠਾ ਹੈਗਾ। ਬਾਕੀ ਤੁਹਾਨੂੰ ਕਿਉਂ ਝੂਠਾ ਲੱਗਿਆ?
ਪੁੱਤ, ਉਹ ਕੋਈ ਵੀ ਲੈਣ ਨਹੀਂ ਗਿਆ ਸੀ, ਸਿਰਫ ਤੈਨੂੰ ਬਹਾਨਾ ਲਾ ਕੇ ਗਿਆ ਉਹ। ਤੈਥੋਂ ਉਹਨੇ ਇਸ ਗੱਲ ਦਾ ਪਰਦਾ ਰੱਖਿਆ ਵੀ ਜੇ ਮੈਂ ਕੁੜੀ ਨੂੰ ਦੱਸਤਾ, ਖਣੀ ਕੁੜੀ ਨੇ ਮੈਨੂੰ ਕੋਈ ਗੱਲਬਾਤ ਕਰਨ ਦੇਣੀ ਹੋਊ ਜਾਂ ਨਾ। ਅਸਲ 'ਚ ਨਾ ਉਹਨੇ ਵਿਆਹ ਕਰਵਾ ਲਿਆ ਪੁੱਤ ਉਧਰ ਜਾ ਕੇ, ਤੇ ਹੁਣ ਉਹ ਉੱਥੇ ਹੀ ਰਹੂਗਾ।
ਲੈ ਭੂਆ, ਮੇਰਾ ਵੀਰ ਇਹੋ ਜਿਹਾ ਨਹੀਂ ਹੈਗਾ, ਕੋਈ ਵਿਆਹ ਵੀ ਨਹੀਂ ਕਰਾਇਆ। ਨਾਲੇ ਉਹ ਤਾਂ ਮੇਰੇ ਵਿਆਹ ਦੀ ਟੈਨਸ਼ਨ ਲੈਂਦਾ ਹੁੰਦਾ ਸੀਗਾ, ਉਹਨੂੰ ਪਤਾਗਾ ਮੈਂ ਉਹਦੀ ਭੈਣ, ਉਹਦੀ ਜ਼ਿੰਮੇਵਾਰੀ ਆ। ਨਾਲੇ ਮੇਰਾ ਵੀਰ ਇਹੋ ਜਿਹਾ ਥੋੜੀ ਆ ਵੀ ਮਰਜ਼ੀ ਨਾਲ ਵਿਆਹ ਕਰਾਉਂਦਾ ਫਿਰੂ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ, ਐਵੇਂ ਕਿਸੇ ਦੇ ਮਗਰ ਲੱਗੇ ਫਿਰਦੇ ਹੋ।
ਪੁੱਤ,
ਮੇਰਾ ਵੀਰਾ ਨਹੀਂ ਇਹੋ ਜਿਹਾ।
ਨਹੀਂ ਭੈਣੇ, ਸੱਚੀ ਗੱਲ।
ਉਹਨੇ ਕਰਵਾ ਲਿਆ, ਠੀਕ ਹੈ। ਮੈਨੂੰ ਵੀ ਫੋਨ ਕਰਕੇ ਕਿਸੇ ਨੇ ਦੱਸਿਆ, ਮੈਂ ਤਾਂ ਆਈ ਹਾਂ। ਨਹੀਂ ਮੈਂ ਕੱਲ ਤਾਂ ਗਈ ਸੀ, ਅੱਜ ਮੈਂ ਕਿਉਂ ਮੁੜ ਕੇ ਆਉਂਦੀ?
ਲੈ ਭੂਆ, ਜੇ ਵੀਰੇ ਨੇ ਵਿਆਹ ਕਰਾਉਣਾ ਸੀ, ਵੀਰਾ ਆਪਾਂ ਨੂੰ ਦੱਸ ਦਿੰਦਾ। ਆਪਾਂ ਕਿਹੜਾ ਕੋਈ ਮਨਾ ਕਰਦੇ ਸੀ ਵੀ ਨਹੀਂ ਕਰਾਉਣਾ? ਵਿਆਹ ਤਾਂ ਆਪਾਂ ਉਹ ਵੀ ਕਰਨਾ ਹੀ ਸੀ ਉਹਦਾ।
ਪੁੱਤ, ਮੈਂ ਤਾਂ ਆਪ ਕਹਿਣੀ ਆ ਵੀ ਜੇ ਉਹਨੇ ਵਿਆਹ ਕਰਵਾਉਣਾ ਸੀ, ਉਹ ਦੱਸ ਤਾਂ ਦਿੰਦਾ ਵੀ ਮੈਂ ਤਾਂ ਵਿਆਹ ਕਰਵਾਉਣਾ ਹੈ। ਆਪਾਂ ਆਪ ਸਾਥ ਦੇ ਦਿੰਦਾ ਗਾ। ਵਿਆਹ ਕਰਕੇ ਨਾਲੇ ਮੇਰਾ ਫਿਕਰ ਮੁੱਕ ਜਾਂਦਾ, ਤੁਹਾਡੇ ਘਰੇ ਬਹੂ ਆ ਜਾਂਦੀ, ਨਾਲੇ ਤੇਰਾ ਮੁੱਕ ਜਾਂਦਾ।
ਭੂਆ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਪਤਾ ਨਹੀਂ ਕਿਉਂ ਮੇਰਾ ਨਾ ਅੰਦਰੋਂ ਦਿਲ ਨਹੀਂ ਮੰਨਦਾ ਵੀ ਵੀਰੇ ਨੇ ਵਿਆਹ ਕਰਾ ਲਿਆ ਹੋਊਗਾ। ਨਹੀਂ, ਵਿਆਹ ਵੀ ਨਹੀਂ ਕਰਾਇਆ, ਉਹੀ ਗਲਤ ਫਹਿਮੀ ਹੋ ਗਈ ਤੁਹਾਨੂੰ। ਉਹੀ ਕਹਿਤਾ ਹੋਣਾ ਕਿਸੇ ਨੇ, ਪਿੰਡ 'ਚ ਸਾਡੇ 'ਚ ਲੱਗਦੇ ਆ ਸਾਰੇ, ਉਹੀ ਕਹਿਤਾ ਹੋਊਗਾ।
ਪੁੱਤ, ਉਹਨੇ ਮੇਰੇ ਨਾਲ ਆਪ ਗੱਲ ਕਰੀ ਹੈ ਵੀ ਭੂਆ ਮੈਂ ਵਿਆਹ ਕਰਵਾ ਲਿਆ, ਤੂੰ ਜਾ ਕੇ ਕੁੜੀ ਨੂੰ ਦੱਸਿਆ ਸਾਰੀ ਗੱਲਬਾਤ, ਤੇ ਘਰ ਦਾ ਜਿਹੜਾ ਕੋਈ ਕੰਮ ਕਰਨ ਵਾਲਾ ਹੁਣ ਭੂਆ ਤੂੰ ਸਾਂਭੀ, ਤੂੰ ਕੁੜੀ ਦਾ ਦੇਖਭਾਲ ਕਰਨੀ ਹੈ। ਹੁਣ ਪੁੱਤ ਮੈਂ ਤੈਨੂੰ ਇੱਥੇ ਇਕੱਲੀ ਨੂੰ ਛੱਡ ਨਹੀਂ ਸਕਦੀ।
ਲੈ ਭੂਆ, ਚਲ ਕੋਈ ਨਹੀਂ, ਵੈਸੇ ਤਾਂ ਮੇਰੀ ਗੱਲ ਹੋਈ ਸੀ, ਬਾਈ ਨੇ ਮੈਨੂੰ ਦੱਸਿਆ ਨਹੀਂ, ਉਹ ਮੇਰੇ ਤੋਂ ਸੰਗਦਾ ਹੋਊਗਾ। ਆਪਾਂ ਨਾ ਐਂ ਕਰਾਂਗੇ, ਵੀਰੇ ਨੂੰ ਤੇ ਭਾਬੀ ਨੂੰ ਨਾ ਆਪਾਂ ਇੱਥੇ ਲੈ ਆਵਾਂਗੇ, ਨਾਲੇ ਆਪਣੇ ਕਿਹੜਾ ਕੋਈ ਕੁਝ ਕਹੂਗਾ। ਉਹ ਬਾਪੂ ਲੜਦਾ ਹੁੰਦਾ ਸੀ, ਹੁਣ ਤਾਂ ਕੋਈ ਨਹੀਂ ਹੈਗਾ ਕੁਝ ਕਹਿਣ ਵਾਲਾ। ਕੁਝ ਨਹੀਂ ਹੁੰਦਾ, ਆਪਾਂ ਵੀਰੇ ਨੂੰ ਤੇ ਭਾਬੀ ਨੂੰ ਲੈ ਆਵਾਂਗੇ। ਬਾਈ, ਤੂੰ ਵੀ ਚੱਲੇਗਾ ਨਾਲ ਹੈ ਬਾਈ?
ਤੈਨੂੰ ਅਸੀਂ ਕੀ ਦੱਸੀਏ ਵੀ ਉਹ ਬਾਗੀ ਉੱਥੇ ਗਿਆ ਜਿੱਥੋਂ ਮੁੜ ਕੇ ਨਹੀਂ ਆਉਣਾ ਉਹਨੇ।
ਲੈ, ਵਿਆਹ ਹੀ ਕਰਾਇਆ, ਫਿਰ ਕਿੱਡੀ ਕੁ ਗੱਲ ਆ। ਮੈਂ ਤਾਂ ਬਹੁਤ ਖੁਸ਼ ਹਾਂ। ਮੈਂ ਵੀਰੇ ਨੂੰ ਫੋਨ ਲਾ ਕੇ ਕਹਿ ਦੇਣਾ, ਵੀਰੇ ਤੁਸੀਂ ਘਰੇ ਆ ਜਾਓ, ਕਿਸੇ ਤੋਂ ਡਰਨ ਦੀ ਨਾ ਕੋਈ ਲੋੜ ਨਹੀਂ।
ਨਹੀਂ ਵੀਰਪਾਲ, ਮੇਰੇ ਸਿਰ ਦੀ ਸਹੁੰ ਖਾ ਵੀ ਭੂਆ ਮੈਂ ਉਹਦੇ ਨਾਲ ਗੱਲ ਨਹੀਂ ਕਰਦੀ ਫੋਨ ਤੇ।
ਲੈ ਭੂਆ, ਇੱਕ ਵੀਰਾ ਹੀ ਤਾਂ ਹੈ ਮੇਰੇ ਕੋਲੇ।
ਬੇਸ਼ੱਕ ਤੇਰਾ ਵੀਰ ਹੈ, ਪਰ ਇਹ ਤੋਂ ਬਾਅਦ ਤੂੰ ਉਹਨੂੰ ਫੋਨ ਨਹੀਂ ਲਾਏਂਗੀ।
ਭੂਆ, ਮੈਂ ਨਹੀਂ ਸੌਂ ਖਾ ਸਕਦੀ, ਮੈਂ ਲਾਉਂਗੀ, ਸੌਰੀ।
ਫਿਰ
ਭੂਆ, ਹਾਂ ਬੋਲੋ।
ਫਿਰ ਤੂੰ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ? ਮੈਂ ਪਤਾ ਹਰ ਇੱਕ ਥਾਂ ਤੇਰੇ ਮਾਪਿਆਂ ਵਾਲੇ ਫਰਜ਼ ਵੀ ਨਿਭਾਉਣੀ ਹੈ, ਹੁਣ ਰਾਜੂ ਵਾਲੇ ਫਰਜ਼ ਵੀ ਮੈਂ ਨਿਭਾਉਂਗੀ।
ਚੱਲ ਠੀਕ ਆ ਭੂਆ, ਨਹੀਂ ਲਾਉਂਦੀ। ਚੱਲ ਕੋਈ ਨਹੀਂ, ਇੱਕ ਨਾ ਇੱਕ ਦਿਨ ਵੀਰਾ ਆਪ ਹੀ ਆ ਜਾਊਗਾ।
ਹਾਂ ਪੁੱਤ, ਆ ਜਾਊਗਾ।
ਚੱਲ ਕੋਈ ਨਾ ਭੈਣੇ, ਮੈਂ ਤੇਰਾ ਭਰਾ ਹੈਗਾ ਗਾ, ਫਿਰ ਕੀ ਹੋ ਗਿਆ?
ਹਾਂ ਵੀਰੇ, ਨਾਲੇ ਮੈਂ ਕਿਹੜਾ ਕੋਈ ਟੈਨਸ਼ਨ ਲੈਣੀ ਆ, ਕੁਛ ਨਹੀਂ ਹੁੰਦਾ। ਮੈਂ ਨਾ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਠੀਕ ਆ ਭੂਆ?
ਜਾ ਪੁੱਤ, ਬਣਾ ਲਿਆ।
ਠੀਕ ਆ।
ਤੈਨੂੰ ਕੀ ਦੱਸਗੇ ਅਸੀਂ, ਅਸੀਂ ਕਿੱਡਾ ਦਿਲ ਤੇ ਪੱਥਰ ਧਰਿਆ, ਕਿੱਡਾ ਪਰਦਾ ਰੱਖਿਆ। ਜੇ ਮੈਂ ਤੈਨੂੰ ਐਂ ਕਹਿੰਦੀ ਸੀ ਨਾ ਵੀ ਤੇਰਾ ਭਾਈ ਤੇਰੇ ਨਾਲ ਸਦਾ ਸਦਾ ਲਈ ਵਿਛੜ ਗਿਆ, ਖੋਰੇ ਤੇਥੋਂ ਸੁਣਿਆ ਜਾਂਦਾ ਜਾਂ ਨਾ ਸੁਣਿਆ ਜਾਂਦਾ, ਪਰ ਵੀਰਪਾਲ, ਮੈਨੂੰ ਮਾਫ ਕਰ ਦੇ।
ਵੀਰੇ ਨੇ ਵਿਆਹ ਕਰਾ ਲਿਆ, ਇਹ ਕਿਵੇਂ ਹੋ ਸਕਦਾ ਗਾ? ਵੀਰੇ ਨੇ ਤਾਂ ਸਹੁੰ ਖਾਧੀ ਸੀ ਵੀ ਭੈਣੇ, ਮੈਂ ਕਦੇ ਵੀ ਤੇਰੇ ਤੋਂ ਕੋਈ ਗੱਲ ਨਹੀਂ ਲੁਕਾਊਂਗਾ। ਐਡੀ ਵੱਡੀ ਗੱਲ ਲੁਕੋ ਲਈ। ਵੀਰਾ ਵੀ ਅੱਧ ਵਿਚਾਲੇ ਛੱਡ ਗਿਆ ਮੈਨੂੰ। ਕਹਿੰਦਾ ਸੀ ਮੈਂ ਹੀ ਤੇਰਾ ਸਹਾਰਾ, ਆਪਾਂ ਦੋਨੇ ਭੈਣ ਭਰਾ ਰਲ ਕੇ ਜ਼ਿੰਦਗੀ ਕੱਢਾਂਗੇ। ਸਹੀ ਗੱਲ ਆ, ਕੋਈ ਨਹੀਂ ਕਿਸੇ ਦਾ ਹੁੰਦਾ। ਨਾਲੇ ਵੀਰੇ ਨੂੰ ਪਤਾ ਗਾ, ਮੈਨੂੰ ਤਾਂ ਚਾਚਾ ਚਾਚੀ ਵੀ ਨਹੀਂ ਚੱਜ ਨਾਲ ਬੁਲਾਉਂਦੇ। ਹੁਣ ਮੈਂ ਕੀ ਕਰੂੰਗੀ? ਕਿਤੇ ਭੂਆ ਨੂੰ ਨਾ ਪਤਾ ਲੱਗ ਜੇ ਵੀ ਮੈਂ ਰੋਈ ਜਾਂਦੀ ਹਾਂ। ਚਾਹ ਬਣਾ ਦਾਂ, ਬਾਅਦ ਚ ਰੋਊਂਗੀ ਮੈਂ। ਮੇਰਾ ਤਾਂ ਰੋਣਾ ਵੀ ਨਹੀਂ ਬੰਦ ਹੋ ਰਿਹਾ।
ਕੋਈ ਨਾ ਮਾਂ, ਹੌਸਲਾ ਨਾ ਉਹ ਕਰ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਵੀ ਤਾਂ ਹੈਗਾ ਹੀ ਆ ਇਹਦਾ ਭਰਾ, ਕੋਈ ਗੱਲ ਨਹੀਂ, ਫਿਰ ਕੀ ਹੋਇਆ? ਤੂੰ ਮਾੜਾ ਜਿਹਾ ਹੌਸਲਾ ਰੱਖ।
ਵੇ ਪੁੱਤ, ਕੀ ਕਰਾਂ, ਕਿਵੇਂ ਹੌਸਲਾ ਰੱਖਾਂ? ਜੇ ਉਹ ਦੋਨੇ ਜੀ ਮੁੱਕ ਗਏ ਸੀ, ਆਏ ਸੀਗਾ ਵੀ ਚੱਲ ਜਵਾਕ ਹੈਗੇ। ਹੁਣ ਰੱਬ ਨੇ ਆਹ ਸਹਾਰਾ ਵੀ ਖੋਹ ਲਿਆ। ਕਿਉਂ ਰੱਬ ਨੇ ਐਡਾ ਇਹਦੇ ਨਾਲ ਦਿਲ ਘਰ ਨਾ ਕਰਿਆ, ਕਿਉਂ ਕਰੋਪ ਹੋਇਆ? ਕੀ ਜਵਾਕੜੀ ਨੂੰ ਦਿਲਾਸਾ ਦੇ?
ਆਪਾਂ ਭੈਣ ਨੂੰ ਨਾਲ ਹੀ ਲੈ ਚੱਲ।
ਕੁਛ ਤਾਂ ਕਰਾਂਗੇ ਹੀ ਪੁੱਤ।
ਉਹਨੂੰ ਗੱਲਾਂ ਗੱਲਾਂ 'ਚ ਸਮਝਾ ਵੀ ਭੈਣੇ।
ਲੈ ਭੈਣੇ, ਤੁਸੀਂ ਮੈਨੂੰ ਮਿਲੇ ਤੋਂ ਬਿਨਾਂ ਹੀ ਇੱਧਰ ਆ ਗਏ।
ਕੀ ਕਰਾਂ ਸਿਮਰ, ਮੈਥੋਂ ਖੜਿਆ ਹੀ ਨਹੀਂ ਗਿਆ ਉੱਥੇ।
ਜਦੋਂ ਬਾਈ ਨੇ ਮੈਨੂੰ ਗੱਲਬਾਤ ਦੱਸਤੀ ਨਾ, ਐ ਹੋ ਗਿਆ, ਛੇਤੀ ਮੈਂ ਕੁੜੀ ਕੋਲੇ ਜਾਵਾਂ।
ਹੋਰ ਭੈਣੇ, ਮੈਨੂੰ ਵੀ ਹੁਣੇ ਹੀ ਪਤਾ ਲੱਗਿਆ, ਹੁਣੇ ਹੀ ਦੱਸਿਆ ਇਹਨਾਂ ਨੇ। ਬਾਹਲਾ ਮਾੜਾ ਕੀਤਾ ਰੱਬ ਨੇ।
ਰੱਬ ਨੇ ਮਾੜੇ ਵਰਗਾ ਮਾੜਾ, ਬਹੁਤ ਮਾੜਾ ਕੀਤਾ। ਬਥੇਰੇ ਉਹ ਤੋਂ ਵੱਡੇ ਬੈਠੇ ਸੀ ਜਾਣ ਵਾਲੇ।
ਉਹੀ ਤਾਂ ਗੱਲ ਹੈ ਭੈਣੇ, ਵੀ ਰੱਬ ਨੂੰ ਇਹਦੇ ਬਿਨਾਂ ਕੋਈ ਘਾਟਾ ਸੀ ਰੱਬ ਦੇ ਘਰੇ?
ਘਾਟਾ ਹੀ ਸੀ ਨਾ, ਉਹਨੂੰ ਤਾਂ ਘਾਟਾ ਪੂਰਾ ਹੋਇਆ। ਬਾਕੀ ਜੋ ਉਹਨੂੰ ਚੰਗਾ ਲੱਗਦਾ, ਉਹਦੀਆਂ ਖੇਡਾਂ।
ਹਾਂ, ਇਹ ਤਾਂ ਹੈ ਭੈਣੇ।
ਹਾਂ, ਬਣਾ ਲੈਂਦਾ, ਢਾਹ ਲੈਂਦਾ, ਜਿਵੇਂ ਜੀ ਕਰਦਾ ਉਵੇਂ ਖੇਡੀ ਜਾਂਦਾ ਉਹ ਤਾਂ।
ਤੇ ਵੀਰਪਾਲ ਨਹੀਂ ਦਿੰਦੀ ਭੈਣੇ?
ਵੀਰਪਾਲ ਉੱਠ ਕੇ ਪਤਾ ਨਹੀਂ ਚਾਹ ਬਣਾਉਂਦੀ ਹੈ ਨਾਲੇ ਸਿਮਰ। ਮੈਂ ਇਹਨੂੰ ਇਹ ਗੱਲ ਨਹੀਂ ਦੱਸੀ ਕਿ ਵੀ ਆਹ ਕੁਛ ਹੋ ਗਿਆ ਰਾਜੂ ਨਾਲ। ਮੈਂ ਤਾਂ ਇਹਨੂੰ ਐਂ ਆਖਿਆ ਵੀ ਉਹਨੇ ਉੱਥੇ ਵਿਆਹ ਕਰਾ ਲਿਆ, ਉਹ ਹੁਣ ਆਉਂਦਾ ਨਹੀਂ ਇੱਥੇ। ਤੇ ਤੁਸੀਂ ਵੀ ਇਹੀ ਗੱਲ ਕਹਿਓ ਕਿਤੇ ਹੁਣ ਆ ਜੇ ਵੀਰਪਾਲ ਤੇ ਤੂੰ ਆਹ ਗੱਲ ਪੁੱਛਣ ਲੱਗ ਜਿਓ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਇਸ ਗੱਲ ਦਾ ਨਾ ਆਪਾਂ ਰਾਜ ਹੀ ਰੱਖਾਂਗੇ।
ਹਾਂ।
ਕਿਉਂਕਿ ਇਹ ਤਾਂ ਫਿਰ ਜਮੀ ਵਿਚਾਰੀ ਟੁੱਟ ਜੂਗੀ।
ਹਾਂ, ਫਿਰ ਇਹਦੀ ਰਾਖੀ ਰੱਖਣੀ ਆਪਾਂ ਨੂੰ ਔਖੀ ਹੋ ਜਾਣੀ, ਧੀ ਦਾ ਕੰਮ ਹੈ।
ਸਹੀ ਗੱਲ ਹੈ ਭੈਣੇ।
ਹਾਂ, ਕੱਲ੍ਹ ਨੂੰ ਬਗਾਨੇ ਘਰ ਜਾਣਾ।
ਮੈਂ ਸਮਝਦੀ ਹਾਂ ਤੁਹਾਡੀ ਗੱਲ, ਹਾਂ।
ਤੇ ਬਾਕੀ ਭਾਈ ਹੁਣ ਆਪਾਂ ਨੂੰ ਹੀ ਇਹਦੀ ਦੇਖਭਾਲ ਕਰਨੀ ਪਊਗੀ। ਹੁਣ ਇਹ ਜੇ ਤਾਂ ਮੈਂ ਇਹਨੂੰ ਕਹਿੰਦੀ ਹਾਂ ਮੇਰੇ ਨਾਲ ਚੱਲ, ਮੇਰੇ ਨਾਲ ਤਾਂ ਨਹੀਂ ਇਹ ਜਾਂਦੀ, ਤੇ ਇਹਦੇ ਸੋਨੂੰ ਭਾਈ ਜ਼ਿੰਮੇਵਾਰੀ ਲੈਣੀ ਪਊਗੀ।
ਭੈਣੇ ਦੇਖ, ਜ਼ਿੰਮੇਵਾਰੀ ਤਾਂ ਅਸੀਂ ਲੈ ਲਾਂਗੇ, ਹੁਣ ਸਾਨੂੰ ਵੀ ਪਤਾ ਵੀ ਇਹਦਾ ਕੋਈ ਸਹਾਰਾ ਨਹੀਂ ਹੈਗਾ ਹਨਾ। ਬਾਕੀ ਮਟਿਆਰ ਦੀ ਇਹ ਤਾਂ ਸਾਨੂੰ ਬੁਲਾਉਂਦੀ ਤੱਕ ਨਹੀਂ ਹੈਗੀ ਕਿ ਇਹਨੂੰ ਤੂੰ ਮਾੜਾ ਮੋਟਾ ਸਮਝਾ ਕੇ ਜਾਈਂ। ਅਸੀਂ ਜ਼ਿੰਮੇਵਾਰੀ ਤੋਂ ਨਹੀਂ ਭੱਜਦੇ ਭੈਣੇ।
ਆਪੇ ਬੁਲਾਊਗੀ, ਕੋਈ ਨਹੀਂ। ਜਦੋਂ ਹੁਣ ਇਕੱਲੀ ਰਹਿ ਗਈ, ਹੋਰ ਕੋਈ ਸਹਾਰਾ ਨਹੀਂ ਰਿਹਾ ਨਾ, ਮੈਂ ਇਹਨੂੰ ਆਪਣੇ ਆਪ ਸਮਝਾ ਜੂ ਸਾਰਾ ਕੁਝ ਤੇ ਤੁਹਾਡੇ ਕੰਨੀ ਇਹਨੂੰ ਬਾਹ ਜੂੰਗੀ ਭਾਈ। ਇੱਥੇ ਹੁਣ ਇਹ ਕੰਧਾਂ ਨੂੰ ਦੇਖ ਦੇਖ ਹੀ ਡਰ ਆਊਗਾ ਇਹਨੂੰ ਤਾਂ।
ਨਾ ਭੈਣੇ, ਨਾਲੇ ਜਵਾਨ ਹੈਗੀ ਹੈ, ਜਵਾਨ ਧੀ ਪੁੱਤ ਨੂੰ ਇਕੱਲਾ ਵੀ ਨਹੀਂ ਨਾ ਛੱਡਿਆ ਜਾਂਦਾ। ਕੋਈ ਨਹੀਂ, ਤੂੰ ਇਹਨੂੰ ਸਮਝਾ ਕੇ ਜਾਈਂ। ਇਹ ਤਾਂ ਹੁਣ ਕਾਲਜ ਜਾਂਦੀ ਵੀ ਲੰਘਦੀ ਟੱਪਦੀ ਹੈ, ਬਾਹਰ ਮੂਹਰ ਦੀ ਜਮੇ ਹੀ ਨਹੀਂ ਬੁਲਾਉਂਦੀ ਵੀ ਹਾਂ ਚਾਚੀ ਕਿਵੇਂ ਹੋ ਜਾਂ ਨਾ ਹਨਾ।
ਚੱਲ ਕੋਈ ਨਹੀਂ, ਜਿਹੜੀਆਂ ਇਹ ਤੋਂ ਪਹਿਲਾਂ ਹੋ ਗਈਆਂ ਉਹ ਤਾਂ ਸਾਨੂੰ ਛੱਡਣੀਆਂ ਪੈਣਗੀਆਂ। ਹੁਣ ਅੱਗੇ ਵਾਸਤੇ ਸੋਚੋ, ਜਦੋਂ ਹੁਣ ਰੱਬ ਨੇ ਐਡਾ ਕੰਮ ਕਰਤਾ ਤੇ ਹੁਣ ਇਹ ਜਵਾਕੜੀ ਦਾ ਸਾਥ ਤਾਂ ਆਪਾਂ ਨੂੰ ਦੇਣਾ ਹੀ ਪਊ।
ਦੇਣਾ ਪਊ ਭੈਣੇ, ਕੋਈ ਨਹੀਂ ਦੇਵਾਂਗੇ ਅਸੀਂ। ਚੱਲ ਆ ਜਾਓ ਤੁਸੀਂ, ਮੈਂ ਉਧਰ ਚਾਹ ਰੋਟੀ ਰੂਟੀ ਬਣਾਉਣੀ ਹੈ। ਚੰਗਾ।
ਕੋਈ ਨਹੀਂ, ਚਾਹ ਬਣਾਈ ਜਾਂਦੀ ਹੈ ਵੀਰਪਾਲ, ਅਸੀਂ ਚਾਹ ਚੁ ਪੀ ਕੇ ਆਏ।
ਹਾਂ। ਹਾਂ, ਆ ਜਾਓ।
ਮੈਨੂੰ ਤਾਂ ਰਹਿਣਾ ਹੀ ਪਊ, ਤੂੰ ਆਥਣੇ ਘਰੇ ਵਗ ਜੀ। ਘਰ ਵੀ ਸੁੰਨੇ ਦਾ ਕੁਛ ਨਹੀਂ ਬਣਦਾ, ਮੈਂ ਨਹੀਂ ਹਜੇ ਆਉਂਦੀ, ਮੈਂ ਤਾਂ ਲਾਉਂਗੀ ਕੋਈ 4 ਦਿਨ ਕੁੜੀ ਕੋਲ।
ਹੁਣ ਕਿਵੇਂ ਕਰੀਏ ਮਾਂ ਫਿਰ?
ਪੁੱਤ ਤੂੰ ਵਗ ਜੀ ਘਰੇ, ਸੁੰਨੇ ਘਰ ਦਾ ਕੁਛ ਨਹੀਂ ਬਣਦਾ, ਜਿੰਦੇ ਲੱਗੇ ਹੈਗੇ, ਟਾਈਮ ਮਾੜਾ ਹੈ।
ਹੂੰ।
ਭਈ ਮੈਂ ਤਾਂ ਹੁਣ ਆਹ ਹਾਲ 'ਚ ਕੁੜੀ ਨੂੰ ਛੱਡ ਕੇ ਕਿੱਥੇ ਆ ਸਕਦੀ ਹਾਂ? ਕੋਈ ਇਹਦਾ ਮੂੰਹ ਸਿਰ ਕਰੂੰਗੀ ਕੋਈ, ਜਾਂ ਤੇਰੇ ਮਾਮੇ ਕੇ ਦੂਜਿਆਂ ਦੇ ਚੁੱਲ੍ਹੇ ਤੇ ਇਹਨੂੰ ਕਰਕੇ, ਜਾਂ ਭਈ ਆਪਦੇ ਨਾਲ ਲੈ ਕੇ ਆਉਂਗੀ, ਫੇਰ ਆਉਂਗੀ। ਤੇ ਤੂੰ ਰੋਟੀ ਤੇਰੀ ਚਾਚੀ ਕੋ ਫੜ ਲਿਆ ਕਰੀ ਉੱਧਰ।
ਠੀਕ ਹੋ, ਮੈਂ ਕਿਹੜਾ ਮਾਮੇ ਵਰਗਿਆਂ ਕੋਲ ਜਾ ਕੇ ਆਉਣਾ, ਕੀ ਕਹਿੰਦੇ ਤੂੰ ਪੁੱਛਦਾ ਉਹਨਾਂ ਨੂੰ ਫਿਰ।
ਜਾਂ ਜਾ ਆ, ਨਾਲੇ ਮੋਟਰਸਾਈਕਲ ਜਾਂ ਛਾਵੇਂ ਕਰ ਲਾ।
ਠੀਕ ਹੈ, ਜਾ।
ਓਹੋ ਰੱਬਾ, ਆਹ ਕੀ ਕਰ ਦਿਖਾਇਆ ਤੂੰ? ਵਧੀਆ ਦੋਨੇ ਭੈਣ ਭਰਾ ਆਪਦਾ ਚੁੱਲ੍ਹਾ ਤਪਾਉਂਦੇ ਸੀ। ਕੁੜੀ ਉਹਦੇ ਆਸਰੇ ਜਿਉਂਦੀ ਸੀ, ਉਹ ਕੁੜੀ ਦੇ ਆਸਰੇ ਜਿਉਂਦਾ ਸੀ। ਪਕਾਉਂਦੇ ਸੀ, ਖਾਂਦੇ ਸੀ। ਮੈਨੂੰ ਵੀ ਅੱਧਾ ਫਿਕਰ ਸੀ। ਕੀ ਕਰਾਂ ਹੁਣ ਮੈਂ, ਕਿੱਧਰ ਜਾਵਾਂ? ਅਸਲ ਤਾਂ ਮੇਰੇ ਤੇ ਆ ਪਈ ਏ। ਕੁੜੀ ਤੋਂ ਵੀ ਪਰਦਾ ਰੱਖ ਲਿਆ, ਛੋਟਾ ਦਾ ਵੀ ਮੈਨੂੰ ਪਤਾ ਵੀ ਛੋਟੇ ਵੀ ਨਹੀਂ, ਕੁੜੀ ਨੂੰ ਨਹੀਂ ਗੋਡੇ ਲਾਉਂਦੀ ਇਹ, ਹੋਰ ਹਿਸਾਬ ਦੀ ਹੈ।